ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਘਰ ਦੇ ਵਿੱਚ ਗੁਲਾਬ ਜਾਮਨ ਬਣਾ ਕੇ ਤਿਆਰ ਕਰਾਂਗੇ। ਇਹ ਬਿਨਾਂ ਆਪਾਂ ਖੋਏ ਤੋਂ, ਬਿਨਾਂ ਮਾਵੇ ਤੋਂ ਬਣਾ ਕੇ ਤਿਆਰ ਕਰਾਂਗੇ। ਆਓ ਜੀ ਆਪਾਂ ਬਣਾਉਣੀ ਸਿੱਖ ਲੈਂਦੇ ਹਾਂ। ਇੱਥੇ ਆਪਾਂ ਪੈਨ ਲੈ ਲਿਆ ਜੀ। ਪਹਿਲਾਂ ਆਪਾਂ ਬਣਾਵਾਂਗੇ ਚਾਸ਼ਨੀ। ਚਾਸ਼ਨੀ ਲਈ ਮੈਂ ਲੈਤਾ ਜੀ ਡੇਢ ਕੁ ਕੌਲੀ ਪਾਣੀ ਦੀ ਤੇ ਇੱਕ ਕੌਲੀ ਮੈਂ ਖੰਡ ਲਵਾਂਗੀ। ਤੁਸੀਂ ਇੱਕ ਕੌਲੀ ਵੀ ਪਾਣੀ ਦੀ ਲੈ ਸਕਦੇ ਹੋ ਜਿੰਨੀ ਆਪਾਂ ਖੰਡ ਲੈਤੀ ਹੈ। ਤੇ ਮੈਂ ਇੱਕ ਨਾਰਮਲ ਕੌਲੀ ਆਪਣੀ ਘਰ ਦੇ ਵਿੱਚ ਜਿਹੜੀ ਯੂਜ਼ ਕਰਦੇ ਹਾਂ ਉਹੀ ਮੈਂ ਖੰਡ ਦੀ ਲੈਤੀ ਆ। ਤੇ ਹੁਣ ਆਪਾਂ ਚਾਸ਼ਨੀ ਬਣਾਵਾਂਗੇ। ਖੰਡ ਨੂੰ ਆਪਾਂ ਚੰਗੇ ਤਰੀਕੇ ਨਾਲ ਖੋਰ ਲਿਆ। ਤੁਸੀਂ ਦੇਖ ਸਕਦੇ ਹੋ ਆਪਣੀ ਖੰਡ ਬਿਲਕੁਲ ਖੁਰ ਗਈ ਹੈ ਤੇ ਇਲਾਇਚੀ ਪਾਊਡਰ ਪਾਇਆ। ਤੁਸੀਂ ਇਹਦੇ ਵਿੱਚ ਕਲਰ ਵੀ ਮਿਲਾ ਸਕਦੇ ਹੋ। ਇੱਥੇ ਜੀ ਆਪਣੀ ਖੰਡ ਬਿਲਕੁਲ ਉਹ ਹੋ ਗਈ, ਖੁਰ ਗਈ ਆ ਪਾਣੀ ਦੇ ਵਿੱਚ, ਤੇ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਜਦੋਂ ਉਬਾਲ ਆ ਗਿਆ ਤੇ ਉਦੋਂ ਆਪਾਂ ਨੀਚੇ ਉਤਾਰਾਂਗੇ। ਤੁਸੀਂ ਦੇਖ ਸਕਦੇ ਹੋ ਇਹਦੀ ਕੋਈ ਤਾਰ ਨਹੀਂ ਬਣਨੀ ਚਾਹੀਦੀ, ਕਿਉਂਕਿ ਇਹ ਬਸ ਹੱਥ ਨੂੰ ਚਿਪਚਿਪਾ ਲੱਗਣਾ ਚਾਹੀਦਾ ਤੇ ਕੋਈ ਆਪਾਂ ਤਾਰ ਨਹੀਂ ਬਣਾਉਣੀ, ਨਾ ਇੱਕ ਨਾ ਦੋ। ਤੇ ਪਾਣੀ ਨੂੰ ਆਪਾਂ ਉਬਾਲਾ ਦਵਾ ਲਈ ਤੇ ਇਹਦੇ ਵਿੱਚ ਮੈਂ ਸ਼ੱਕਰ ਪਾਈ ਸੀ, ਤੁਸੀਂ ਫੂਡ ਕਲਰ ਵੀ ਪਾ ਸਕਦੇ ਹੋ। ਇੱਥੇ ਮੈਂ ਪੌਣੀ ਕੌਲੀ ਸੂਜੀ ਦੀ ਲੈਤੀ ਆ ਤੇ ਆਪਾਂ ਮਿਕਸੀ ਵਾਲਾ ਜੱਗ ਲੈ ਲਿਆ ਤੇ ਉਹਦੇ ਵਿੱਚ ਆਪਾਂ ਪਾ ਲਾਂਗੇ ਸੂਜੀ ਨੂੰ ਤੇ ਇਹਨੂੰ ਆਪਾਂ ਗ੍ਰਾਈਂਡ ਕਰਾਂਗੇ। ਬਿਲਕੁਲ ਇਹਦਾ ਫਾਈਨ ਜਿਹਾ ਪੇਸਟ ਬਣਾ ਲੈਣਾ। ਇੱਥੇ ਆਪਾਂ ਲੈਤਾ ਜੀ ਮਿਲਕ ਪਾਊਡਰ। ਹੁਣ ਆਪਾਂ ਗ੍ਰਾਈਂਡ ਕਰ ਲਈ, ਦੇਖੋ ਪਾਊਡਰ ਟਾਈਪ ਬਣਾ ਲਿਆ। ਤੇ ਹੁਣ ਆਪਾਂ ਇੱਥੇ ਚਾਰ ਤੋਂ ਪੰਜ ਚਮਚੇ ਪਾਵਾਂਗੇ ਮਿਲਕ ਪਾਊਡਰ। ਸਾਢੇ ਚਾਰ ਚਮਚ ਹੋ ਜਾਣਗੇ ਆਪਣੇ ਮਿਲਕ ਪਾਊਡਰ ਦੇ, ਜਿਹੜੇ ਆਪਾਂ ਵਿੱਚ ਮਿਲਾ ਦਾਂਗੇ। ਤੁਸੀਂ ਅੱਧੀ ਕੌਲੀ ਵੀ ਮਿਲਾ ਸਕਦੇ ਹੋ ਜੇ ਤੁਹਾਨੂੰ ਟੇਸਟ ਜ਼ਿਆਦਾ ਚਾਹੀਦਾ ਮਿਲਕ ਪਾਊਡਰ ਦਾ। ਤੇ ਹੁਣ ਆਪਾਂ ਇਹਨੂੰ ਮਿਲਾ ਕੇ, ਹਾਂਜੀ, ਆਪਾਂ ਇਹਨੂੰ ਮਿਕਸ ਕਰ ਲਾਂਗੇ। ਇਹਦੇ ਵਿੱਚ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ ਜੇ ਤੁਸੀਂ ਪਾਉਣਾ ਚਾਹੁੰਦੇ ਹੋ। ਤੇ ਇੱਥੇ ਆਪਾਂ ਤਿੰਨ ਹਿੱਸੇ ਦੁੱਧ ਦੇ ਲੈਣੇ ਆ ਜੀ। ਜਿਹੜੀ ਕੌਲੀ ਨਾਲ ਮੈਂ ਨਾਪ ਕੇ ਸੂਜੀ ਲੈਤੀ ਸੀ, ਪੌਣੀ ਕੌਲੀ ਆਪਾਂ ਸੂਜੀ ਦੀ ਲੈਤੀ ਸੀ ਤੇ ਉਹਦੇ ਨਾਲ ਪੌਣਾ ਪੌਣੀ ਕੌਲੀ ਆਪਾਂ ਦੁੱਧ ਦੀ ਪਾਈ ਹੈ। ਇੱਕ ਫੁੱਲ ਭਰ ਕੇ ਪਾਤੀ, ਇੱਕ ਆਪਾਂ ਪੌਣੀ ਕੌਲੀ ਪਾਈ ਹੈ। ਤੇ ਇਹ ਤਿੰਨ ਹਿੱਸੇ ਆਪਾਂ ਪਾ ਕੇ ਫਿਰ ਆਪਾਂ ਪਾਉਣਾ ਜੀ ਜਿਹੜਾ ਆਪਾਂ ਪਾਊਡਰ ਜਿਹਾ ਬਣਾ ਕੇ ਰੱਖਿਆ ਸੂਜੀ ਤੇ ਮਿਲਕ ਪਾਊਡਰ ਨੂੰ ਮਿਕਸ ਕਰਕੇ, ਇਹ ਆਪਾਂ ਵਿੱਚ ਮਿਕਸ ਕਰ ਦੇਣਾ। ਦੁੱਧ ਤੁਹਾਡਾ ਰੂਮ ਟੈਂਪਰੇਚਰ ਵਾਲਾ ਹੋਣਾ ਚਾਹੀਦਾ, ਮਤਲਬ ਕਿ ਫਰਿੱਜ ਦੇ ਵਿੱਚ ਬਿਲਕੁਲ ਵੀ ਨਾ ਹੋਣਾ ਚਾਹੀਦਾ। ਜਿਹੜਾ ਆਪਾਂ ਆਪਾਂ ਨਾਰਮਲ ਹੈ ਨਾ ਰੂਮ ਦੇ ਵਿੱਚ ਰੱਖ ਦਿੰਦੇ ਹਾਂ ਤੇ ਉਹ ਦੁੱਧ ਹੋਣਾ ਚਾਹੀਦਾ। ਤੇ ਇਹਦੇ ਆਪਾਂ ਜਿਹੜੀਆਂ ਗੱਠਾਂ ਜਿਹੀਆਂ ਹੁਣ ਬਣਨ ਨਹੀਂ ਦੇਣੀਆਂ ਤੇ ਇਹਨੂੰ ਚੰਗੇ ਤਰੀਕੇ ਨਾਲ ਫੈਂਟ ਲੈਣਾ, ਦੁੱਧ ਦੇ ਵਿੱਚ ਮਿਕਸ ਕਰ ਲੈਣਾ ਤੇ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਹਿਲਾਉਂਦੇ ਰਹਿਣਾ। ਤੇ ਇੱਕ ਚਮਚਾ ਆਪਾਂ ਦੇਸੀ ਘੀ ਦਾ ਪਾਇਆ ਤੇ ਫਲੇਮ ਨੂੰ ਆਪਾਂ ਦੇਖੋ ਲੋ ਤੇ ਰੱਖਿਆ, ਲੋ ਤੇ ਨਹੀਂ ਆਪਣੀ ਜਿਹੜੀ ਸੂਜੀ ਆ ਹਨਾ ਜਲਦੀ ਜਲਦੀ ਉਹ ਹੋ ਜਾਂਦੀ ਹੈਗੀ, ਫੁੱਲ ਜੂਗੀ ਦੁੱਧ ਦੇ ਵਿੱਚ। ਆਪਾਂ ਹੌਲੀ ਹੌਲੀ ਇਹਨੂੰ, ਇਹਦੀਆਂ ਗੱਠਾਂ ਨਹੀਂ ਬਣਨ ਦੇਣੀਆਂ, ਵੀ ਚੰਗੇ ਤਰੀਕੇ ਨਾਲ ਇਹਨੂੰ ਮਿਕਸ ਕਰੀ ਜਾਣਾ ਤੇ ਚਮਚ ਦੀ ਮਦਦ ਦੇ ਨਾਲ, ਤੇ ਹੌਲੀ ਹੌਲੀ ਆਪਣੀ ਸੂਜੀ ਤਿਆਰ ਹੋ ਜੂਗੀ। ਜਿਵੇਂ ਆਪਣਾ ਪ੍ਰਸਾਦ ਹੁੰਦਾ ਉਸੇ ਟਾਈਪ ਤੇ ਬਣ ਕੇ ਤਿਆਰ ਹੋ ਜੂ ਇਹ, ਤੇ ਇਹਦਾ ਡੋ ਜਿਹਾ ਬਣ ਜੂਗਾ ਚੰਗੇ ਤਰੀਕੇ ਨਾਲ। ਤੁਸੀਂ ਦੇਖ ਸਕਦੇ ਹੋ ਇੱਥੇ ਮੈਂ ਹੌਲੀ ਹੌਲੀ ਇਹਨੂੰ ਉਹ ਕੀਤਾ ਸੀ ਤੇ ਇਹਦਾ ਡੋ ਬਣਾ ਕੇ ਤਿਆਰ ਕਰ ਲਿਆ। ਇਸ ਤਰੀਕੇ ਦਾ ਆਟਾ ਹੋਣਾ ਚਾਹੀਦਾ ਸੂਜੀ ਦਾ।
ਤੇ ਹੁਣ ਆਪਾਂ ਇੱਕ ਥਾਲ ਦੇ ਵਿੱਚ ਇਹਨੂੰ ਕੱਢ ਲਿਆ, ਇਹਨੂੰ ਠੰਡਾ ਹੋਣਾ ਰੱਖਾਂਗੇ। ਜਦੋਂ ਇਹ ਠੰਡਾ ਹੋ ਗਿਆ ਤੇ ਫਿਰ ਆਪਾਂ ਇਹਨੂੰ ਫੈਂਟਾਂਗੇ। ਤੁਸੀਂ ਦੇਖ ਸਕਦੇ ਹੋ, ਦੇਖੋ ਜੀ, ਆਪਣੀ ਹੈ ਨਾ ਸੂਜੀ ਠੰਡੀ ਹੋ ਗਈ ਸੀਗੀ ਤੇ ਇਹਨੂੰ ਮੈਂ ਹੱਥ ਵੀ ਲਾ ਰਹੀ ਹਾਂ। ਤੇ ਇਹ ਪਹਿਲਾਂ ਤੋਂ ਹੀ ਆਪਾਂ ਪੈਨ ਦੇ ਵਿੱਚ ਵੀ ਠੰਡੀ ਕਰਕੇ ਰੱਖੀ ਸੀ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਫੈਲਾ ਲਾਂਗੇ। ਜਿਹੜੀ ਮਾੜੀ ਮੋਟੀ ਗਰਮ ਹੋਈ ਉਹ ਵੀ ਠੰਡੀ ਹੋ ਜੂ। ਤੇ ਇੱਥੇ ਮੈਂ ਇੱਕ ਚੁਟਕੀ ਲੈਤਾ ਜੀ ਬੇਕਿੰਗ ਪਾਊਡਰ ਤੇ ਇਹਨੂੰ ਆਪਾਂ ਮਿਕਸ ਕਰਾਂਗੇ ਤੇ ਇਹਨੂੰ ਇਸ ਤਰੀਕੇ ਨਾਲ ਹਥੇਲੀ ਨਾਲ ਮਸਲਦੇ ਰਹਿਣਾ ਤੇ ਚੰਗੇ ਤਰੀਕੇ ਨਾਲ ਫੈਂਟ ਲੈਣਾ, ਤੇ ਤਾਂ ਹੀ ਆਪਣੀ ਗੁਲਾਬ ਜਾਮੁਨ ਨਰਮ ਸਪੰਜੀ ਜਿਹੀ ਬਣ ਕੇ ਤਿਆਰ ਹੋਊਗੀ ਜੇ ਆਪਾਂ ਇਸ ਤਰੀਕੇ ਨਾਲ ਇਹਦਾ ਡੋ ਤਿਆਰ ਕਰਾਂਗੇ। ਤੇ ਇੱਥੇ ਆਪਣੇ ਹੱਥ ਨੂੰ ਇਹ ਜ਼ਰੂਰ ਚਿਪਕੂਗੀ ਸੂਜੀ, ਸੂਜੀ ਆਪਣੇ ਹੱਥਾਂ ਨੂੰ ਚਿਪਕਣ ਲੱਗ ਜਾਂਦੀ ਹੈ। ਤੇ ਹੁਣ ਆਪਾਂ ਲੈ ਲਾਂਗੇ ਜੀ ਦੇਸੀ ਘੀ ਤੇ ਉਹਦੇ ਨਾਲ ਆਪਣੇ ਹੱਥਾਂ ਨੂੰ ਨਹੀਂ ਚਿਪਕੂਗੀ ਤੇ ਆਪਾਂ ਮਿਕਸ ਕਰ ਦਾਂਗੇ ਤੇ ਆਪਣੇ ਹੱਥਾਂ ਤੋਂ ਲਹਿਣੀ ਸ਼ੁਰੂ ਹੋ ਜੂ ਸੂਜੀ ਤੇ ਆਪਣੇ ਹੱਥਾਂ ਤੋਂ ਉਤਰਨੀ ਸ਼ੁਰੂ ਹੋ ਜੂ ਤੇ ਇਹਦਾ ਇੱਕ ਆਟਾ ਜਾਂ ਡੋ ਜਿਹਾ ਤਿਆਰ ਹੋ ਜੂਗਾ ਜਿਹੜਾ ਆਪਾਂ ਗੁੰਨ ਲਾਂਗੇ। ਜਿਵੇਂ ਆਪਾਂ ਰੋਟੀ ਵਾਲਾ ਆਟਾ ਬਣਾਉਂਦੇ ਸੇਮ ਉਸੇ ਤਰੀਕੇ ਨਾਲ। ਜ਼ਿਆਦਾ ਆਟਾ ਆਪਣਾ ਮੁਲਾਇਮ ਹੋਣਾ ਚਾਹੀਦਾ, ਇਹ ਸਖਤ ਨਹੀਂ ਹੋਣਾ ਚਾਹੀਦਾ, ਤਾਂ ਹੀ ਆਪਣੀ ਗੁਲਾਬ ਜਾਮੁਨ ਸਪੰਜੀ ਜਿਹੀ ਬਣ ਕੇ ਤਿਆਰ ਹੋਊਗੀ। ਤੇ ਦੇਖੋ, ਤੁਸੀਂ ਦੇਖ ਸਕਦੇ ਹੋ ਆਪਣਾ ਆਟਾ ਕਿੰਨਾ ਸੌਫਟ ਆ, ਗੁੱਝ ਕੇ ਤਿਆਰ ਹੋਇਆ ਤੇ ਬਹੁਤ ਵਧੀਆ ਇਹ ਮੁਲਾਇਮ ਜਿਹਾ ਹੈਗਾ। ਤੇ ਮੁਲਾਇਮ ਜਿਹੀ ਹੋਣਾ ਚਾਹੀਦਾ, ਸਖਤ ਨਹੀਂ ਹੋਣਾ ਚਾਹੀਦਾ, ਤਾਂ ਹੀ ਗੁਲਾਬ ਜਾਮੁਨ ਆਪਣੇ ਵਧੀਆ ਬਣ ਕੇ ਤਿਆਰ ਹੋਣਗੇ। ਤੇ ਹੁਣ ਜੀ ਆਪਾਂ ਇੱਕ ਲੈ ਲਾਂਗੇ ਚਮਚਾ ਤੇ ਜਿਹਦੀ ਆਪਾਂ ਨਾਪ ਦੀਆਂ ਸਾਰੀਆਂ ਗੁਲਾਬ ਜਾਮਨਾਂ ਬਣਾ ਕੇ ਤਿਆਰ ਕਰਾਂਗੇ ਤੇ ਉਹਦੇ ਨਾਲ ਆਪਾਂ ਇੱਕੋ ਚਮਚੇ ਦੇ ਨਾਲ ਨਾਪ ਨੂੰ ਮਿਣ ਲਾਂਗੇ। ਤੇ ਜਾਂ ਤੁਸੀਂ ਆਪਦੇ ਹੱਥ ਦਾ ਸਾਈਜ਼ ਵੀ ਦੇਖ ਸਕਦੇ ਹੋ ਵੀ ਕਿੰਨਾ ਕੁ ਆਪਾਂ ਲੈਣਾ ਪੇੜਾ, ਉਨਾ ਕੁ ਤੁਸੀਂ ਲੈ ਸਕਦੇ ਹੋ। ਤੇ ਇਸ ਤਰੀਕੇ ਨਾਲ ਆਪਾਂ ਪੇੜਾ ਕਰਾਂਗੇ ਤੇ ਇਹਦੇ ਵਿੱਚ ਬਿਲਕੁਲ ਵੀ ਕਰੈਕ ਨਹੀਂ ਹੋਣੇ ਚਾਹੀਦੇ, ਨਹੀਂ ਆਪਣੀ ਗੁਲਾਬ ਜਾਮੁਨ ਫਟ ਜਾਂਦੀ ਆ। ਤੇ ਇਸ ਤਰੀਕੇ ਨਾਲ ਆਪਾਂ ਬਣਾਉਣੇ ਆ, ਬਿਲਕੁਲ ਕਰੈਕ ਨਾ ਹੋਵੇ ਤੇ ਵਧੀਆ ਗੋਲ ਗੋਲ ਬਣ ਕੇ ਤਿਆਰ ਹੋਏ ਹੋਣ, ਤਾਂ ਹੀ ਆਪਣੀ ਗੁਲਾਬ ਜਾਮੁਨ ਵਧੀਆ ਬਣ ਕੇ ਤਿਆਰ ਹੋਊਗੀ। ਆਟੇ ਨੂੰ ਆਪਾਂ ਰੈਸਟ ਦਵਾਈ ਹੈ ਜੀ ਪੰਦਰਾਂ ਕੁ ਮਿੰਟ, ਪੰਦਰਾਂ ਕੁ ਮਿੰਟ ਤੁਸੀਂ ਵੀ ਰੈਸਟ ਦਵਾਇਓ। ਤੇ ਉਹਨੇ ਆਪਾਂ ਤੇਲ ਵਗੈਰਾ ਗਰਮ ਕਰ ਲੈਂਦੇ ਹੁੰਦੇ ਆ ਕਿ ਜਿੰਨੇ ਟਾਈਮ ਆਪਾਂ ਰੈਸਟ ਦਵਾਈ ਸੀ। ਤੇ ਇਸ ਤਰੀਕੇ ਨਾਲ ਆਪਾਂ ਗੋਲ ਗੋਲ ਇਹ ਬਣਾ ਕੇ ਬੋਲਾਂ ਰੱਖ ਲਈਆਂ, ਬਾਲ ਟਾਈਪ ਮੈਂ ਬਣਾਈ ਹੈ। ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋ ਜਿਹੜੀ ਤੁਹਾਨੂੰ ਪਸੰਦ ਆ, ਜਿਹੜੇ ਬੱਚਿਆਂ ਨੂੰ ਪਸੰਦ ਆ। ਘਰ ਦੇ ਵਿੱਚ ਬੱਚੇ ਅਲੱਗ-ਅਲੱਗ ਸ਼ੇਪ ਦੇ ਖਾਣਾ ਚਾਹੁੰਦੇ ਆ ਤੇ ਉਹੀ ਸ਼ੇਪ ਦੇ ਸਕਦੇ ਹੋ। ਇੱਥੇ ਆਪਾਂ ਤੇਲ ਨੂੰ ਫੁੱਲ ਗਰਮ ਕਰਨਾ, ਇਹੀ ਕਾਰਨ ਹੁੰਦਾ ਜਦੋਂ ਗੁਲਾਬ ਜਾਮੁਨ ਆਪਣੀ ਫਟਣੀ ਸ਼ੁਰੂ ਹੋ ਜਾਂਦੀ ਹੈ, ਜਦੋਂ ਆਪਣਾ ਤੇਲ ਗਰਮ ਨਹੀਂ ਹੁੰਦਾ। ਦੇਖੋ, ਜਦੋਂ ਮੈਂ ਗੁਲਾਬ ਜਾਮੁਨ ਛੱਡੀਆਂ ਨੇ ਨਾ ਤੇ ਬੁਲਬੁਲੇ ਬਣਨ ਲੱਗ ਗਏ। ਜਦੋਂ ਇਹ ਬੁਲਬੁਲੇ ਜਿਹੇ ਬਣਨ ਲੱਗ ਜਾਣ ਤਾਂ ਹੀ ਆਪਣੀ ਗੁਲਾਬ ਜਾਮਨਾਂ ਵਧੀਆ ਪਰਫੈਕਟ ਬਣ ਕੇ ਤਿਆਰ ਹੋਣਗੀਆਂ। ਇਸ ਤਰੀਕੇ ਨਾਲ ਆਪਣੀ ਗੁਲਾਬ ਜਾਮਨਾਂ ਨੂੰ ਪਕਾਉਣਾ ਚਾਹੀਦਾ ਤੇ ਤੇਲ ਆਪਣਾ ਬਹੁਤ ਵਧੀਆ ਗਰਮ ਹੋਣਾ ਚਾਹੀਦਾ, ਜਿਵੇਂ ਕਿ ਪਕੌੜਿਆਂ ਦਾ ਹੁੰਦਾ। ਤੇ ਬਾਅਦ ਦੇ ਵਿੱਚ ਆਪਾਂ ਫਲੇਮ ਨੂੰ ਆਪਾਂ ਲੋ 'ਤੇ ਕਰ ਦਾਂਗੇ ਜਦੋਂ ਆਪਾਂ ਸਾਰੀਆਂ ਗੁਲਾਬ ਜਾਮਨਾਂ ਛੱਡ ਲਈਆਂ।
ਇਸ ਤਰੀਕੇ ਨਾਲ ਆਪਣੇ ਗੁਲਾਬ ਜਾਮਨਾਂ ਬਹੁਤ ਵਧੀਆ ਅੰਦਰ ਤੱਕ ਪੱਕ ਕੇ ਤਿਆਰ ਹੁੰਦੀਆਂ ਨੇ। ਤੇ ਇਸ ਤਰੀਕੇ ਨਾਲ ਆਪਾਂ ਹਿਲਾਵਾਂਗੇ ਤੇ ਜਦੋਂ ਇਹ ਨੀਚੇ ਬਿਲਕੁਲ ਨਹੀਂ ਲੱਗਣਗੀਆਂ। ਜੇ ਆਪਾਂ ਇਹਦੇ ਵਿੱਚ ਕੋਈ ਵੀ ਚਮਚ ਵਗੈਰਾ ਮਾਰਾਂਗੇ ਜਾਂ ਕੜਛੀ ਵਗੈਰਾ ਜਾਂ ਕੁਛ ਵੀ ਮਾਰਾਂਗੇ ਨਾ, ਤੇ ਉਹਦੇ ਨਾਲ ਇਹ ਗੁਲਾਬ ਜਾਮਨਾਂ ਫਟਣੀਆਂ ਸ਼ੁਰੂ ਹੋ ਜਾਣਗੀਆਂ। ਤੇ ਆਪਾਂ ਇਸ ਤਰੀਕੇ ਨਾਲ ਹਿਲਾਵਾਂਗੇ ਪੈਨ ਨੂੰ, ਹਲਕਾ ਹਲਕਾ ਹਿਲਾਈ ਜਾਣਾ। ਤੁਸੀਂ ਦੇਖ ਸਕਦੇ ਹੋ ਆਪਣੀ ਗੁਲਾਬ ਜਾਮਨਾਂ ਹਿੱਲਣੀਆਂ ਸ਼ੁਰੂ ਹੋ ਗਈਆਂ। ਇਹ ਬਿਲਕੁਲ ਵੀ ਨੀਚੇ ਨਹੀਂ ਚਿਪਕਣਗੀਆਂ। ਤੇ ਇਸ ਤਰੀਕੇ ਨਾਲ ਹਿਲਾਈ ਜਾਣਾ ਤੇ ਇਸ ਤਰੀਕੇ ਨਾਲ ਹਿਲਾ ਕੇ ਇਹਨਾਂ ਨੂੰ ਆਪਾਂ ਪਕਾਉਣਾ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ। ਇੱਕ ਸਾਈਡ ਤੋਂ ਇਹ ਵਧੀਆ ਪੱਕਣ ਲੱਗ ਗਈਆਂ ਤੇ ਦੂਸਰੀ ਸਾਈਡ ਵੀ ਇਹ ਵਧੀਆ ਪੱਕ ਲੈਣਗੀਆਂ। ਤੇ ਫਲੇਮ ਨੂੰ ਆਪਾਂ ਲੋ ਤੇ ਹੀ ਰੱਖਿਆ। ਹੁਣ ਇਹਨਾਂ ਦੀ ਫਲੇਮ ਨੂੰ ਆਪਾਂ ਲੋ ਹੀ ਰੱਖਣਾ, ਲੋ ਤੇ ਹੀ ਆਪਾਂ ਪਕਾਉਣੀਆਂ ਨੇ ਗੁਲਾਬ ਜਾਮਨਾਂ। ਇਸ ਤਰੀਕੇ ਨਹੀਂ ਮੈਂ ਹਿਲਾਈ ਆ, ਬਿਲਕੁਲ ਵੀ ਇਹਨਾਂ ਦੇ ਵਿੱਚ ਕੜਛੀ ਵਗੈਰਾ ਕੁਛ ਵੀ ਨਹੀਂ ਮਾਰਿਆ, ਚਮਚ ਵਗੈਰਾ ਮੈਂ ਬਿਲਕੁਲ ਨਹੀਂ ਹਿਲਾਈਆਂ। ਤੇ ਇਸ ਤਰੀਕੇ ਨਾਲ ਆਪਾਂ ਹਿਲਾਉਂਦੇ ਜਾਣਾ ਰਹਿਣਾ ਤੇ ਆਪਣੀਆਂ ਗੁਲਾਬ ਜਾਮਨਾਂ ਬਹੁਤ ਵਧੀਆ ਪੱਕ ਕੇ ਤਿਆਰ ਹੋਣਗੀਆਂ। ਤੁਸੀਂ ਦੇਖ ਬਿਲਕੁਲ ਵੀ ਨਹੀਂ ਫਟੀ। ਤੁਸੀਂ ਦੇਖ ਸਕਦੇ ਹੋ ਗੁਲਾਬ ਜਾਮੁਨ ਉਦੋਂ ਫਟਦੀ ਹੈ ਜਦੋਂ ਆਪਾਂ ਠੰਡੇ ਜਿਹੇ ਤੇਲ ਦੇ ਵਿੱਚ ਪਾ ਦਿੰਦੇ ਹਾਂ, ਨੋਰਮਲ ਜਾਂ ਗਰਮ ਹੋਇਆ ਹੁੰਦਾ, ਤੇ ਉਹ ਫਟਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਆਪਾਂ ਨੂੰ ਤੇਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਣਾ ਚਾਹੀਦਾ ਵੀ ਤੇਲ ਆਪਣਾ ਪੂਰਾ ਫੁੱਲ ਗਰਮ ਹੋਣਾ ਚਾਹੀਦਾ। ਬਾਅਦ ਦੇ ਵਿੱਚ ਆਪਾਂ ਗੈਸ ਨੂੰ ਘਟਾ ਸਕਦੇ ਹਾਂ ਤੇ ਫਿਰ ਆਪਣੀ ਹੌਲੀ ਹੌਲੀ ਗੁਲਾਬ ਜਾਮਨਾਂ ਪੱਕਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਫਿਰ ਹੀ ਆਪਣੀਆਂ ਗੁਲਾਬ ਜਾਮਨਾਂ ਵਧੀਆ ਪੱਕ ਕੇ ਤਿਆਰ ਹੁੰਦੀਆਂ ਨੇ ਤੇ ਇੱਕਦਮ ਸਪੰਜੀ ਜਿਹੀਆਂ ਬਣ ਕੇ ਤਿਆਰ ਹੋਣਗੀਆਂ ਇਹ। ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਛਾਨਣੀ ਜਿਹੀ ਦੀ ਮਦਦ ਦੇ ਨਾਲ ਹਲਕਾ ਹਲਕਾ ਤੇਲ ਨੂੰ ਹਿਲਾਈ ਜਾਂਦੇ ਹਾਂ, ਕਿਉਂਕਿ ਤੇਲ ਹਿੱਲਦਾ ਤਾਂ ਗੁਲਾਬ ਜਾਮਨਾਂ ਆਪਣੇ ਆਪ ਹਿੱਲਣ ਲੱਗ ਜਾਂਦੀਆਂ ਨੇ। ਤੇ ਆਪਾਂ ਨੂੰ ਗੁਲਾਬ ਜਾਮਨਾਂ ਨੂੰ ਬਿਲਕੁਲ ਨਹੀਂ ਹਿਲਾਉਣਾ ਤੇ ਆਪਾਂ ਤੇਲ ਨੂੰ ਹਿਲਾਉਣਾ। ਤੁਸੀਂ ਚਮਚ ਵੀ ਲੈ ਸਕਦੇ ਹੋ, ਚਮਚ ਦੇ ਨਾਲ ਤੁਸੀਂ ਤੇਲ ਨੂੰ ਹਿਲਾਉਣਾ, ਜਿਹੜਾ ਤੁਸੀਂ ਤੇਲ ਪਾਇਆ ਹੋਇਆ ਘਿਓ ਵਿੱਚ ਵੀ ਬਣਾ ਸਕਦੇ ਹੋ। ਤੇ ਤੁਸੀਂ ਇਸ ਤਰੀਕੇ ਨਾਲ ਹੀ ਬਣਾਉਣੀਆਂ ਨੇ ਗੁਲਾਬ ਜਾਮਨਾਂ, ਬਿਲਕੁਲ ਨਹੀਂ ਫਟਣੀਆਂ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ। ਤੇ ਆਪਣੀ ਗੁਲਾਬ ਜਾਮੁਨ ਕੋਈ ਵੀ ਨਹੀਂ ਫਟੀ ਤੇ ਆਪਣੀ ਗੁਲਾਬ ਜਾਮਨਾਂ ਵਧੀਆ ਪੱਕ ਰਹੀਆਂ ਨੇ। ਇਸ ਤਰੀਕੇ ਨਾਲ ਹੀ ਤੁਸੀਂ ਪਕਾਉਣੀਆਂ, ਇਹਨਾਂ ਨੂੰ ਹਿਲਾ ਹਿਲਾ ਕੇ ਪਕਾਉਣਾ, ਕਿਉਂਕਿ ਜਿਹੜੀ ਇੱਕ ਸਾਈਡ ਪੱਕ ਜਾਂਦੀ ਹੈ ਤੇ ਦੂਸਰੀ ਸਾਈਡ ਕੱਚੀ ਰਹਿ ਜਾਂਦੀ ਹੈ। ਇਸ ਕਰਕੇ ਆਪਾਂ ਨੂੰ ਹਿਲਾਉਣਾ ਜ਼ਰੂਰੀ ਹੈ ਤੇ ਦੂਜੀ ਸਾਈਡ ਤੋਂ ਵੀ ਪ੍ਰੋਪਰ ਪੱਕ ਲਿਆ ਇਹ ਵੀ। ਇਸ ਤਰੀਕੇ ਨਾਲ ਆਪਣੇ ਗੁਲਾਬ ਜਾਮੁਨ ਬਹੁਤ ਵਧੀਆ ਬਣਨਗੇ ਤੇ ਇਹਨਾਂ ਦਾ ਕਲਰ ਵੀ ਬਹੁਤ ਵਧੀਆ ਆਊਗਾ। ਤੇ ਆਪਾਂ ਕੋਈ ਵੀ ਫੂਡ ਕਲਰ ਇਹਦੇ ਵਿੱਚ ਨਹੀਂ ਵਰਤਿਆ। ਤੁਸੀਂ ਜੇ ਥੋੜ੍ਹਾ ਜਿਹਾ ਫੂਡ ਕਲਰ ਪਾਉਣਾ ਚਾਹੁੰਦੇ ਆ, ਲੱਡੂਆਂ ਵਾਲਾ ਪਾ ਸਕਦੇ ਹੋ ਜਦੋਂ ਆਪਾਂ ਡੋ ਤਿਆਰ ਕਰਦੇ ਹਾਂ। ਤੇ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇਸ ਤਰੀਕੇ ਨਾਲ ਦੇਖੋ ਆਪਣੇ ਜਿੱਦਾਂ ਦੇ ਪਕੌੜੇ ਹੁੰਦੇ ਆ, ਜਿੱਦਾਂ ਦੇ ਆਪਾਂ ਕੋਫਤੇ ਬਣਾਉਂਦੇ ਆ, ਇਸ ਤਰੀਕੇ ਨਾਲ ਆਪਾਂ ਪਕਾ ਲਈਆਂ। ਤੇ ਇਹਨਾਂ ਦਾ ਹਲਕਾ ਜਿਹਾ ਕਲਰ ਲਾਈਟ ਹੋ ਜਾਊਗਾ ਜਦੋਂ ਆਪਾਂ ਚਾਸ਼ਣੀ ਦੇ ਵਿੱਚ ਪਾਵਾਂਗੇ।
ਹੁਣ ਜੀ ਆਪਾਂ ਸਾਰੀਆਂ ਗੁਲਾਬ ਜਾਮਨਾਂ ਨੂੰ ਕੱਢ ਲਿਆ ਤੇ ਦੂਸਰੀਆਂ ਗੁਲਾਬ ਜਾਮਨਾਂ ਨੂੰ ਆਪਾਂ ਫਰਾਈ ਕਰਾਂਗੇ ਇਸੇ ਤਰੀਕੇ ਦੇ ਨਾਲ। ਤੇ ਹੁਣ ਆਪਾਂ ਦੂਸਰੀਆਂ ਗੁਲਾਬ ਜਾਮਨਾਂ ਵਿੱਚ ਪਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਹੁਣ ਆਪਣੀਆਂ ਦੂਸਰੀਆਂ ਗੁਲਾਬ ਜਾਮਨਾਂ ਵੀ ਬਿਲਕੁਲ ਨਹੀਂ ਫਟਣੀਆਂ, ਕਿਉਂਕਿ ਇੱਕ ਵਾਰ ਤੇਲ ਜਦੋਂ ਪ੍ਰੋਪਰ ਵਧੀਆ ਗਰਮ ਹੋਇਆ ਹੁੰਦਾ ਤਾਂ ਬਿਲਕੁਲ ਦੂਸਰੀ ਵਾਰ ਨਹੀਂ ਆਪਣਾ ਤੇਲ ਨੂੰ ਠੰਡਾ ਨਹੀਂ ਹੁੰਦਾ। ਤੇ ਆਪਾਂ ਲੋ ਫਲੇਮ 'ਤੇ ਹੀ ਹੁਣ ਇਹਨਾਂ ਨੂੰ ਪਕਾ ਲਾਂਗੇ। ਦੇਖੋ ਇਹ ਕਿੰਨੀਆਂ ਵਧੀਆ ਇਹ ਪੱਕ ਕੇ ਤਿਆਰ ਹੋਈਆਂ। ਤੇ ਹੁਣ ਆਪਾਂ ਇਹਨਾਂ ਨੂੰ ਵੀ ਕੱਢ ਲਵਾਂਗੇ ਪਲੇਟ ਦੇ ਵਿੱਚ। ਬਿਲਕੁਲ ਵੀ ਆਪਣੀ ਇੱਕ ਗੁਲਾਬ ਜਾਮਨ ਵੀ ਨਹੀਂ ਟੁੱਟੀ ਜਾਂ ਫਟੀ ਤੇ ਬਿਲਕੁਲ ਵੀ ਖਰਾਬ ਨਹੀਂ ਹੋਈ। ਤੇ ਇਸੇ ਤਰੀਕੇ ਨਾਲ ਤੁਸੀਂ ਗੁਲਾਬ ਜਾਮਨਾਂ ਘਰ ਦੇ ਵਿੱਚ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ ਤੇ ਬੱਚਿਆਂ ਨੂੰ ਜ਼ਰੂਰ ਇੰਜੋਏ ਕਰਾਇਓ। ਹੁਣ ਆਪਾਂ ਚਾਸਨੀ ਦੇ ਵਿੱਚ ਸਾਰੀਆਂ ਗੁਲਾਬ ਜਾਮਨਾਂ ਛੱਡ ਦੇਵਾਂਗੇ ਤੇ ਇਹ ਆਪਣੀ ਚਾਸਨੀ ਨੂੰ ਪੀ ਲੈਣਗੀਆਂ ਤੇ ਆਪਣੀਆਂ ਗੁਲਾਬ ਜਾਮਨਾਂ ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ। ਤੇ ਇਸ ਤਰੀਕੇ ਨਾਲ ਆਪਾਂ ਚਾਸਨੀ ਦੇ ਵਿੱਚ ਥੋੜ੍ਹੀ ਜਿਹੀ ਹਲਕੀ ਗਰਮ ਕਰਨੀ ਹੈ, ਜ਼ਿਆਦਾ ਗਰਮ ਨਹੀਂ ਹੋਣੀ ਚਾਹੀਦੀ ਚਾਸਨੀ, ਹਲਕੀ ਜਿਹੀ ਆਪਣੀ ਚਾਸਨੀ ਗਰਮ ਹੋਣੀ ਚਾਹੀਦੀ। ਤੇ ਫਿਰ ਆਪਾਂ ਇਹਨਾਂ ਨੂੰ ਗੁਲਾਬ ਜਾਮਨਾਂ ਨੂੰ ਚਾਸਨੀ ਦੇ ਵਿੱਚ ਛੱਡ ਦੇਵਾਂਗੇ। ਇਹਨੂੰ ਘੰਟਾ ਰੱਖ ਸਕਦੇ ਹਾਂ, ਅੱਧਾ ਘੰਟਾ ਵੀ ਰੱਖ ਸਕਦੇ ਹਾਂ ਤੇ ਗੁਲਾਬ ਜਾਮਨਾਂ ਆਪਣਾ ਰਸ ਚੂਸ ਲੈਣਗੀਆਂ। ਤੇ ਇਸ ਤਰੀਕੇ ਨਾਲ ਆਪਾਂ ਚਮਚ ਦੀ ਮਦਦ ਦੇ ਨਾਲ ਹਿਲਾਵਾਂਗੇ ਤਾਂ ਕਿ ਇਹ ਉੱਪਰ ਨੀਚੇ ਵਧੀਆ ਚੰਗੇ ਤਰੀਕੇ ਨਾਲ ਰਸ ਦੇ ਵਿੱਚ ਡਿੱਪ ਹੋ ਜਾਣ। ਤੇ ਹੁਣ ਆਪਾਂ ਢੱਕ ਕੇ ਰੱਖ ਦਾਂਗੇ ਜੀ। ਇੱਥੇ ਮੈਂ ਇਹਨਾਂ ਨੂੰ ਘੰਟਾ ਰੱਖਿਆ, ਤੁਸੀਂ ਅੱਧਾ ਘੰਟਾ ਵੀ ਰੱਖ ਸਕਦੇ ਹੋ। ਤੇ ਗੁਲਾਬ ਜਾਮਨਾਂ ਆਪਣੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਈਆਂ, ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਰਸ ਚੰਗੇ ਤਰੀਕੇ ਨਾਲ ਚੂਸ ਲਿਆ ਹੋਣਾ। ਤੇ ਮੈਂ ਇੱਕ ਗੁਲਾਬ ਜਾਮਨ ਤੁਹਾਨੂੰ ਤੋੜ ਕੇ ਵੀ ਦਿਖਾਉਂਦੀ ਹਾਂ। ਦੇਖੋ ਜੀ, ਇਹ ਕਿੰਨੀਆਂ ਵਧੀਆ ਅੰਦਰੋਂ ਰਸ ਚੂਸ ਲਿਆ ਤੇ ਕਿੰਨੀਆਂ ਵਧੀਆ ਬਣ ਕੇ ਤਿਆਰ ਹੋਈਆਂ ਨੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।